ਅਮ੍ਰਿਤਸਰ ਦੇ ਹਾਕ ਤੇ ਪੁਲਿਸ ਨੂੰ ਪਿਛਲੇ ਦਿਨੀ ਹੋਏ ਵਾਟਰ ਸਪਲਾਈ ਆਪਰੇਟਰ ਕਤਲ ਦੇ ਮਾਮਲੇ ਵਿੱਚ ਵੱਡੀ ਕਾਮਯਾਬੀ ਹਾਸਲ ਹੋਈ ਹੈ। ਥਾਣਾ ਮਹਿਤਾ ਵੱਲੋਂ ਵਾਟਰ ਸਪਲਾਈ ਆਪਰੇਟਰ ਕਤਲ ਮਾਮਲੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਮਾਮਲਾ ਪੁਰਾਣੀ ਰੰਜਿਸ਼ ਦਾ ਹੈ ਤੇ ਹੈਪੀ ਦੀ ਪ੍ਰੇਮਿਕਾ ਨੂੰ ਲੈ ਕੇ ਮ੍ਰਿਤਕ ਤੰਗ ਪਰੇਸ਼ਾਨ ਕਰਦਾ ਸੀ ਜਿਸ ਦੇ ਚੱਲਦੇ ਇਹਨਾਂ ਦੀ ਰੰਜਿਸ਼ ਦੇ ਤਹਿਤ ਸ਼ਮਸ਼ੇਰ ਸਿੰਘ ਦਾ ਕਤਲ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਹਾਸਲ ਕੀਤਾ ਗਿਆ ਹੈ। ਅਮਸ਼ਰ ਦਿਹਾਤੀ ਪੁਲਿਸ ਵੱਲੋਂ ਜੋ ਕਿ 31 ਜਨਵਰੀ ਨੂੰ ਇੱਕ ਮਹਿਤਾ ਥਾਣੇ ਦੇ ਅੰਡਰ ਜਿਹੜਾ ਗੱਦਰ ਸ਼ਹਿਜ਼ਾਦਾ ਪਿੰਡ ਹੈ ਥਾਣੇ ਬੱਤੇਵਾਲ ਚ ਪੈਂਦਾ ਹੈ। ਉਹਦੇ ਵਿੱਚ ਜੋ ਕਤਲ ਹੋਇਆ ਸੀ ਉਹਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਇਹ ਜਿਹੜੀ ਘਟਨਾ ਹੈ 31 ਜਨਵਰੀ ਦੀ ਹੈ। ਜਿਹਦੇ ਦੇ ਜਿਹਦੇ ਵਿੱਚ ਇੱਕ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਬਲਜਿੰਦਰ ਸਿੰਘ ਜੋ ਕਿ ਵਾਟਰ ਸਪਲਾਈ ਟੈਂਕੀ ਪਿੰਡ ਕਨਸ਼ਾਹ ਪੂਰਾ ਵਿਖੇ ਡਿਊਟੀ ਕਰਦਾ ਸੀ ਇਹਦਾ ਮਰਡਰ ਹੋਇਆ ਸੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇਹਨੂੰ ਉੱਥੇ ਪਹਿਲਾਂ ਇਹਦੇ ਦਾਤਰ ਮਾਰਿਆ ਗਿਆ ਉਸ ਤੋਂ ਬਾਅਦ ਦਾਤਰ ਮਾਰਨ ਤੋਂ ਬਾਅਦ ਗੋਲੀ ਚਲਾ ਕੇ ਜੋ ਹੈ ਇਹਦਾ ਕਤਲ ਕਰ ਦਿੱਤਾ ਗਿਆ ਸੀ ਇਸ ਦੇ ਵਿੱਚ ਮਹਿਤਾ ਪੁਲਿਸ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ CIA ਅਮਰਸਰ ਦਿਹਾਤੀ ਵੱਲੋਂ ਜੁਆਇੰਟਲੀ ਜੋ ਆਪਰੇਸ਼ਨ ਕੀਤਾ ਗਿਆ ਹੈ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਦੋਸ਼ੀਆਂ ਨੂੰ ਜਿਹੜਾ ਉਹਨਾਂ ਨੂੰ ਟ੍ਰੇਸ ਕੀਤਾ ਹੈ ਟ੍ਰੇਸ ਕਰਨ ਤੋਂ ਬਾਅਦ ਚਾਰ ਦੋਸ਼ੀਆਂ ਦੀ ਜਿਹੜੀ ਪਛਾਣ ਹੋਈ ਹੈ ਜਿਨ੍ਹਾਂ ਦੇ ਵਿੱਚ ਹਰਪ੍ਰੀਤ ਸਿੰਘ ਉਰਫ ਹੈਪੀ ਕਰਨ ਸਿੰਘ ਉਤਰ ਪਰਮਜੀਤ ਸਿੰਘ ਜੋ ਕਿ ਕਪੂਰਥਲੇ ਦਾ ਵਾਸੀ ਹੈ ਚੀਮਾ ਬਾਟ ਹਾਲ ਵਾਸੀ ਚੀਮਾ ਬਾਟ ਥਾਣਾ ਬਿਆਸ ਦਾ ਵਾਸੀ ਹੈ ਜਸਪ੍ਰੀਤ ਸਿੰਘ ਉਰਫ ਲੱਲਾ ਤੇ ਚੌਥਾ ਜਿਹੜਾ ਰਾਜਾ ਉਰਫ ਕੱਤੂ ਹੈ ਇਹਨਾਂ ਦੀ ਇਹਨਾਂ ਦੀ ਜਿਹੜੀ ਹੈ ਨਾਮਿਨੇਸ਼ਨ ਹੋਈ ਸੀ ਸੋ ਸੀਸੀਟੀਵੀ ਫੁਟੇਜ ਪ੍ਰਾਪਤ ਹੋਏ ਸਨ ਉਹਨਾਂ ਨੂੰ ਫੋਲੋ ਕੀਤਾ ਗਿਆ ਇਹ ਟ੍ਰੇਲ ਨੂੰ ਫੋਲੋ ਕੀਤਾ ਗਿਆ ਹਿਊਮਨ ਇੰਟੈਲੀਜੈਂਸ ਦਾ ਜਿਹੜਾ ਹੈ ਪੂਰਾ ਜਿਹੜਾ ਅਸੀਂ ਹੈਲਪ ਲਈ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਇਹ ਚਾਰ ਦੋਸ਼ੀਆਂ ਨੇ ਇਹ ਮਿਲ ਕੇ ਜਿਹੜਾ ਹੈ ਸ਼ਮਸ਼ੇਰ ਸਿੰਘ ਏਲੀਆ ਸ਼ੇਰਾ ਜਿਹੜਾ ਹੈ ਉਹਦਾ ਕਤਲ ਕੀਤਾ ਸੀ ਇਹਨਾਂ ਵਿੱਚੋਂ ਦੋ ਜਿਹੜੇ ਵਿਅਕਤੀ ਨੇ ਜਸਪ੍ਰੀਤ ਸਿੰਘ ਉਰਫ ਲੱਲਾ ਤੇ ਕਰਨ ਸਿੰਘ ਪੁੱਤਰ ਪਰਮਜੀਤ ਸਿੰਘ ਜੋ ਕਿ ਹਾਲਵਾਸੀ ਥਾਣਾ ਬਿਆਸ ਕਿਮਾਬਾਰਦਾਰ ਐਸ਼ੀ ਹੈ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀ ਜੋ ਦੋ ਦੋਸ਼ੀ ਨੇ ਉਹ ਭਗੋੜੇ ਨੇ ਜਲਦੀ ਸਾਡੀ ਟੀਮਾਂ ਉਹਨਾਂ ਨੂੰ ਆ ਕਾਬੂ ਕਰ ਲੈਣਗੀਆਂ। ਵਜ੍ਹਾ ਕਤਲ ਜਿਹੜੀ ਹੈ ਉਹ ਇਹ ਸਾਹਮਣੇ ਆਈ ਹੈ ਕਿ ਸ਼ਮਸ਼ੇਰ ਸਿੰਘ ਜਿਹੜਾ ਹੈ ਉਹ ਹਰਪ੍ਰੀਤ ਸਿੰਘ ਦੀ ਜੋ ਨਾਲ ਕੋਈ ਇਹਨਾਂ ਦੇ ਲੜਕੀ ਸੀ ਉਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਦੱਸਿਆ ਜਾਂਦਾ ਹੈ। ਇਹ ਹਰਪ੍ਰੀਤ ਸਿੰਘ ਵੱਲੋਂ ਉਹਨੂੰ ਪਹਿਲਾਂ ਵਾਰਨ ਕੀਤਾ ਗਿਆ ਸੀ ਪਰ ਕਿਉਂਕਿ ਉਹ ਗੱਲਬਾਤ ਕਰਨ ਤੋਂ ਨਹੀਂ ਹਟਿਆ ਤਾਂ ਉਹਨੂੰ ਜਿਹੜਾ ਹੈ ਮਾਰਨ ਦੀ ਧਮਕੀ ਦਿੱਤੀ ਗਈ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਵਿਅਕਤੀਆਂ ਦੀ ਮਦਦ ਦੇ ਨਾਲ ਜਿਹੜਾ ਹੈ ਹਰਪ੍ਰੀਤ ਸਿੰਘ ਨੇ ਜਸਪ੍ਰੀਤ ਸਿੰਘ ਲੱਲਾ ਕਰਨ ਅਤੇ ਜਿਹੜਾ ਤੁਹਾਡਾ ਜਸਪ੍ਰੀਤ ਹੈ ਕਰਨ ਹੈ ਤੇ ਨਾਲ ਹੀ ਜਿਹੜਾ ਚੌਥਾ ਵਿਅਕਤੀ ਹੈ ਰਾਜਾ ਇਹਨਾਂ ਦੀ ਮਦਦ ਦੇ ਨਾਲ ਜਿਹੜਾ ਹੈ ਉਸ ਤੇ ਹਮਲਾ ਕਰਕੇ ਪਹਿਲਾਂ ਦਾਤਰਾ ਦੇ ਵਾਰ ਨਾਲ ਨੂੰ ਜ਼ਖਮੀ ਕੀਤਾ ਗਿਆ ਫਿਰ ਫਾਇਰ ਕੀਤਾ ਗਿਆ ਤੇ ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਸੀ। ਕੁੜੀ ਕੌਣ ਸੀ ਮਤਲਬ ਉਹ ਉਹ ਸਾਰੀ ਤਫਤੀਸ਼ ਚੱਲ ਰਹੀ ਹੈ ਸਾਰਾ ਕੁਝ ਹੈ। ਤੇ ਇਹ ਜਿਹੜੀ ਵਜਾ ਰੰਜਿਸ਼ ਹੈ ਕਿਉਂਕਿ ਕੁੜੀ ਨੂੰ ਬਾਰ-ਬਾਰ ਤੰਗ ਕਰਨ ਦਾ ਜਿਹੜਾ ਮਾਮਲਾ ਜਿਹੜਾ ਉਹਨੇ ਉਸਦੇ ਬਾਅਦ ਜਿਹੜਾ ਹੈ ਇਹ ਐਕਸ਼ਨ ਲਿਆ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜੇ ਦੋ ਦੋਸ਼ੀ ਰਹਿੰਦੇ ਆ ਉਹਨਾਂ ਦੀ ਵੀ ਜਲਦ ਗ੍ਰਿਫਤਾਰੀ ਕਰ ਲਈ ਜਾਏਗੀ ਜਿਹੜਾ ਵੈਪਨ ਯੂਜ਼ ਕੀਤਾ ਗਿਆ ਜੀ ਉਹ ਰਿਕਵਰ ਹੋ ਜਾਏਗਾ ਉਹ ਹਰਪ੍ਰੀਤ ਦਾ ਹੈ ਕਿਉਂਕਿ ਹਰਪ੍ਰੀਤ ਅਜੇ ਭਗੌੜਾ ਹੈ ਉਹ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਵੈਪਨ ਆਫ ਕਰਾਇਮ ਜਿਹੜਾ ਹੋ ਗਈ ਕਾਬੂ ਕਰ ਲਿਆ ਜਾਏ ਸਰ ਪਿੰਡ ਦੀ ਕੁੜੀ ਸੀ ਕਿ ਬਾੜ ਦੀ ਕੁੜੀ ਇਹ ਇਹ ਇਸ ਇਹ ਜਿਹੜਾ ਹੈਗਾ ਕਰ ਰਹੇ ਸੀ ਤੇ ਲੜਕੀਆਂ ਰਿਲੇਸ਼ਨ ਦਾ ਹੀ ਮੇਨ ਮੰਗਦੇ ਜੀ ਜੀ ਰਿਲੇਸ਼ਨ ਸੀ ਜਾਂ ਨਹੀਂ ਸੀ ਕਿ ਤੰਗ ਕਰਦਾ ਸੀ ਦੋ ਦੇਖੋ ਜੀ ਗੱਲ ਇਹ ਤੰਗ ਕਰਨ ਦੀ ਜਿਹੜੀ ਗੱਲ ਸਾਹਮਣੇ ਆਈ ਹੈ ਮੇਬੀ ਉਹ ਰਿਲੇਸ਼ਨ 'ਚ ਹੋਣ ਦਾ ਨਾ ਹੁਣ ਉਹ ਅਜੇ ਸਾਰੀ ਤਫਤੀਸ਼ ਚੱਲ ਰਹੀ ਹੈ